ਸਫਲ ਹੋ ਜਾਓਗੇ ਤੇ ਤੁਸੀਂ ਮਹੀਨੇ ਦੇ 40 ਤੋਂ 50 ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਤੁਹਾਡੇ ਅੰਦਰ ਮਤਲਬ ਵੀ ਉਹ ਦੋ ਤਿੰਨ ਸਕਿੱਲਾਂ ਦਾ ਹੋਣਾ ਬਹੁਤ ਜ਼ਰੂਰੀ ਆ। 40,000 ਤੋਂ 50,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ YouTube ਤੋਂ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ, ਕੋਈ ਔਖਾ ਨਹੀਂ ਹੈਗਾ। ਪੈਸਾ ਕਮਾਉਣਾ ਕੋਈ ਔਖਾ ਨਹੀਂ ਹੈਗਾ ਵੀਰ ਜੀ, ਪੈਸਾ ਕਮਾਉਣਾ ਬਹੁਤ ਸੌਖਾ ਵਾ। ਦੀ ਡੇਟ ਦੇ ਵਿੱਚ 30 ਤੋਂ ਲੈ ਕੇ 35,000 ਰੁਪਇਆ ਘਰੇ ਬੈਠੇ ਕਮਾ ਰਹੇ ਨੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ WhatsApp ਦੇ ਉੱਤੇ ਮੈਸੇਜ ਵੀ ਆਏ ਹਨਾ, ਤੇ ਉਹਨਾਂ ਨੇ ਮਤਲਬ ਵੀ Instagram ਤੇ ਵੀ ਮੈਨੂੰ ਮੈਸੇਜ ਕੀਤੇ, ਫੋਨ ਵੀ ਕਰਕੇ ਕਹਿੰਦੇ ਨੇ, ਕਹਿੰਦੇ ਕਿ ਵੀਰ ਜੀ ਨਾ ਅਸੀਂ ਨਾ ਮਤਲਬ YouTube ਦੇ ਉੱਤੇ ਮਤਲਬ ਵੀ ਅਸੀਂ ਸਫਲ ਨਹੀਂ ਹੋ ਪਾ ਰਹੇ, ਸਾਡੀ ਵੀਡੀਓ ਨੇ ਜਿਹੜੀ ਵਾਇਰਲ ਨਹੀਂ ਹੁੰਦੀਆਂ ਪਈਆਂ ਤੇ ਅਸੀਂ YouTube ਤੋਂ ਪੈਸੇ ਵੀ ਨਹੀਂ ਕਮਾ ਰਹੇ, ਜਿਹੜਾ ਸਾਡਾ YouTube channel ਆ ਉਹ ਮੋਨੀਟਾਈਜੇਸ਼ਨ ਆ ਜਿਹੜਾ ਉਹਦਾ ਔਨ ਨਹੀਂ ਹੁੰਦਾ ਪਿਆ, ਵੀ ਅਸੀਂ ਕੀ ਕਰੀਏ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਮਤਲਬ ਵੀ ਤੁਸੀਂ ਯਾਰ ਜੇ YouTube ਦੇ ਉੱਤੇ ਤੁਸੀਂ ਸਫਲ ਹੋਣਾ ਚਾਹੁੰਦੇ ਹੋ ਨਾ, ਵੀ ਤੁਹਾਡੇ ਅੰਦਰ ਮਤਲਬ ਵੀ ਉਹ ਦੋ ਤਿੰਨ ਸਕਿੱਲਾਂ ਦਾ ਹੋਣਾ ਬਹੁਤ ਜ਼ਰੂਰੀ ਆ। ਦੇਖੋ, ਚੀਜ਼ ਤਾਂ ਤੁਹਾਡੇ ਅੰਦਰ ਜਿਹੜੀ ਆ ਟੈਲੈਂਟ ਆ ਤੁਹਾਡੇ ਅੰਦਰ ਹੁੰਦਾ ਵਾ, ਪਰ ਤੁਹਾਡੇ ਅੰਦਰ ਜਿਹੜੀ ਸਕਿੱਲ ਆ ਉਹ ਨਹੀਂ ਹੈਗੀ। ਤੁਸੀਂ ਮੰਨ ਕੇ ਚੱਲੋ ਕਿਤੇ ਵੀ ਤੁਸੀਂ ਜੋਬ ਕਰਦੇ ਹੋ ਜਾਂ ਕੋਈ ਕੰਮ ਕਰਦੇ ਹੋ ਨਾ, ਤੁਹਾਡੇ ਅੰਦਰ ਤੁਸੀਂ ਸਕਿੱਲ ਹੋਣੀ ਜ਼ਰੂਰੀ ਆ। ਜਾਂ ਫਿਰ ਤੁਸੀਂ ਕੋਈ ਵੀ ਕੰਮ ਕਰਨਾ ਚਾਹੁੰਦੇ ਹੋ, ਜਦੋਂ ਤੱਕ ਤੁਹਾਡੇ ਅੰਦਰ ਉਦਾਂ ਦੀ ਸਕਿੱਲ ਨਹੀਂ ਹੋਏਗੀ ਉਦੋਂ ਤੱਕ ਤੁਸੀਂ ਸਫਲ ਹੋ ਹੀ ਨਹੀਂ ਸਕਦੇ ਹੈਗੇ, ਕਿਉਂਕਿ ਸਕਿੱਲ ਤੋਂ ਬਿਨਾਂ ਕੋਈ ਕੰਮ ਵੀ ਨਹੀਂ ਹੈਗਾ। ਮੰਨ ਕੇ ਚੱਲੋ ਤੁਸੀਂ ਕੰਪਿਊਟਰ ਚਲਾਉਂਦੇ ਹੋ ਹਨਾ, ਜਦੋਂ ਤੱਕ ਤੁਹਾਡੇ ਕੋਲ ਉਹ ਸਕਿੱਲ ਨਹੀਂ ਹੋਏਗੀ ਕੰਪਿਊਟਰ ਚਲਾਉਣ ਦੀ ਤਾਂ ਤੁਸੀਂ ਕੰਪਿਊਟਰ ਕਿਵੇਂ ਚਲਾ ਲਓਗੇ? ਤਾਂ ਤੁਸੀਂ ਨਹੀਂ ਚਲਾ ਸਕਦੇ ਹਨਾ। ਸੋ ਇਸ ਕਰਕੇ ਤੁਹਾਡੇ ਅੰਦਰ ਸਕਿੱਲ ਹੋਣੀ ਬਹੁਤ ਜ਼ਰੂਰੀ ਆ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਇਹੋ ਜਿਹੇ ਸਕਿੱਲਾਂ ਦੱਸਾਂਗਾ, ਅਗਰ ਤੁਸੀਂ ਉਹ ਚੀਜ਼ ਤੁਸੀਂ ਸਿੱਖ ਜਾਂਦੇ ਹੋ ਨਾ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ YouTube ਤੇ ਬਹੁਤ ਹੀ ਵਧੀਆ ਤੁਸੀਂ ਸਫਲ ਹੋ ਜਾਓਗੇ ਤੇ ਤੁਸੀਂ ਮਹੀਨੇ ਦੇ 40 ਤੋਂ 50 ਹਜ਼ਾਰ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਦੇਖੋ, ਤੁਸੀਂ YouTube ਤੇ ਸਫਲ ਕਿਵੇਂ ਹੋਣਾ ਵਾ? ਸਫਲ ਹੋਣਾ ਯਾਰ ਕੋਈ ਔਖਾ ਕੰਮ ਨਹੀਂ ਹੈਗਾ, ਸਫਲ ਹੋਣਾ ਬਹੁਤ ਹੀ ਸੌਖਾ ਕੰਮ ਆ। ਦੇਖੋ, ਤੁਹਾਡੇ ਅੰਦਰ ਟੈਲੈਂਟ ਹੈਗਾ ਵਾ, ਤੁਹਾਡੇ ਅੰਦਰ ਟੈਲੈਂਟ ਹੁੰਦਾ ਹੈਗਾ ਵਾ, ਬਟ ਤੁਹਾਡੇ ਕੋਲ ਸਕਿੱਲ ਨਹੀਂ ਹੈਗੀ, ਠੀਕ ਹੈ ਜੀ। ਜਦੋਂ ਤੱਕ ਤੁਹਾਡੇ ਕੋਲ ਸਕਿੱਲ ਨਹੀਂ ਹੋਏਗੀ ਉਦੋਂ ਤੱਕ ਤੁਸੀਂ ਸਫਲ ਨਹੀਂ ਹੋ ਸਕਦੇ। ਮੰਨ ਕੇ ਚੱਲੋ ਤੁਸੀਂ YouTube ਦੇ ਉੱਤੇ ਤੁਸੀਂ ਕੰਮ ਕਰਦੇ ਹੋ, ਠੀਕ ਹੈ ਜੀ, ਬਟ ਤੁਸੀਂ ਸਫਲ ਕਿਵੇਂ ਹੋਵੋਗੇ? ਦੇਖੋ, ਸਫਲ ਹੋਣ ਦਾ ਕੀ ਤਰੀਕਾ ਵਾ? ਸਭ ਤੋਂ ਪਹਿਲਾਂ ਤੁਸੀਂ ਇਹ ਚੀਜ਼ ਦੇਖੋ, ਜਿਹੜੇ ਟੌਪਿਕ ਤੇ ਤੁਸੀਂ ਕੰਮ ਕਰਦੇ ਪਏ ਹੋ ਵੀ ਤੁਸੀਂ ਯਾਰ ਲੋਕਾਂ ਨੂੰ ਮਤਲਬ ਵੀ ਉਹ ਟੌਪਿਕ ਦੇ ਉੱਤੇ ਤੁਸੀਂ ਮਤਲਬ ਸਿਖਾ ਕਿਵੇਂ ਰਹੇ ਹੋ, ਤੁਸੀਂ ਤੁਹਾਡਾ ਜਿਹੜਾ ਸਿਖਾਉਣ ਦਾ ਤਰੀਕਾ ਵਾ ਉਹ ਤੁਹਾਡਾ ਤਰੀਕਾ ਕਿੱਦਾਂ ਦਾ ਵਾ। ਜੇ ਤੁਹਾਡਾ ਤਰੀਕਾ ਵਧੀਆ ਹੋਊਗਾ ਤਾਂ ਹੀ ਲੋਕ ਤੁਹਾਨੂੰ ਫੋਲੋ ਕਰਨਗੇ। ਮੰਨ ਕੇ ਚੱਲੋ ਤੁਸੀਂ 5 ਮਿੰਟ ਦੀ ਵੀਡੀਓ ਬਣਾਈ ਆ, ਠੀਕ ਹੈ ਜੀ, 5 ਮਿੰਟ ਦੀ ਵੀਡੀਓ ਬਣਾਈ ਆ, ਤੁਸੀਂ ਇਹ ਚੀਜ਼ ਦੇਖੋ ਜਿਹੜੀ ਤੁਸੀਂ 5 ਮਿੰਟ ਦੀ ਵੀਡੀਓ ਬਣਾਈ ਆ ਇਹਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਸਿਖਾ ਰਹੇ ਹੋ, ਤੁਹਾਡਾ ਸਿਖਾਉਣ ਦਾ ਤਰੀਕਾ ਕੀ ਆ, ਤੁਹਾਡਾ ਬੋਲਣ ਦਾ ਤਰੀਕਾ ਕੀ ਆ। ਮੰਨ ਕੇ ਚੱਲੋ ਕੋਈ ਵੀ ਚੀਜ਼ ਆ ਤੁਸੀਂ ਉਹਨੂੰ ਐਕਸਪਲੇਨ ਕਿਵੇਂ ਕਰਦੇ ਪਏ ਹੋ। ਜਦੋਂ ਤੱਕ ਤੁਹਾਡਾ ਐਕਸਪਲੇਨ ਕਰਨ ਦਾ ਤਰੀਕਾ ਵਧੀਆ ਨਹੀਂ ਹੋਊਗਾ ਉਦੋਂ ਤੱਕ ਤੁਸੀਂ ਕਾਮਯਾਬ ਹੋ ਹੀ ਨਹੀਂ ਸਕਦੇ। ਮੰਨ ਕੇ ਚੱਲੋ ਤੁਹਾਡੇ ਅੰਦਰ ਮੋਟੀਵੇਸ਼ਨਲ ਦੀ ਬਹੁਤ ਵਧੀਆ ਤੁਹਾਡੇ ਅੰਦਰ ਉਹ ਆ ਵੀ ਤੁਸੀਂ ਮੋਟੀਵੇਸ਼ਨਲ ਬਹੁਤ ਵਧੀਆ ਤੁਸੀਂ ਕਰ ਸਕਦੇ ਹੋ, ਬਟ ਤੁਸੀਂ ਕਿਹਦੇ ਪਿੱਛੇ ਲੱਗੇ ਹੋਏ ਹੋ? ਤੁਸੀਂ ਹੋਰ ਕਹਾਣੀਆਂ ਦੇ ਪਿੱਛੇ ਲੱਗੇ ਹੋਏ ਹੋ।
ਤੁਸੀਂ ਹੋਰਰ ਕਹਾਣੀਆਂ ਲੋਕਾਂ ਨੂੰ ਸੁਣਾਈ ਜਾ ਰਹੇ ਹੋ, ਉਹ ਲੋਕ ਤੁਹਾਨੂੰ ਵਧੀਆ ਨਹੀਂ ਲੱਗਦੇ ਪਏ, ਲੋਕ ਤੁਹਾਡੀ ਵੀਡੀਓ ਪਸੰਦ ਨਹੀਂ ਕਰਦੇ। ਕਿਉਂ? ਕਿਉਂਕਿ ਤੁਹਾਡੇ ਅੰਦਰ ਮੋਟੀਵੇਸ਼ਨਲ ਦੀ ਸਕਿੱਲ ਆ। ਤੁਸੀਂ ਮੋਟੀਵੇਸ਼ਨਲ ਕਰੋ ਨਾ, ਲੋਕਾਂ ਨੂੰ ਮੋਟੀਵੇਟ ਕਰੋ ਜਿਹੜੀ ਤੁਹਾਡੇ ਅੰਦਰ ਸਕਿੱਲ ਆ। ਸਭ ਤੋਂ ਪਹਿਲਾਂ ਤੁਸੀਂ ਆਪਣੇ ਅੰਦਰ ਸਕਿੱਲ ਨੂੰ ਪਹਿਚਾਣੋ ਵੀ ਤੁਹਾਡੇ ਅੰਦਰ ਕਿਹੜੀ ਸਕਿੱਲ ਆ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਵੀ ਯਾਰ ਮੈਂ ਲੋਕਾਂ ਨੂੰ ਐਕਸਪਲੇਨ ਕਿਵੇਂ ਕਰਾਂ। ਤੁਸੀਂ ਖੁਦ ਦੇਖੋ, ਤੁਸੀਂ ਆਪਣੇ ਆਪ ਨੂੰ ਸਵਾਲ ਕਰੋ ਵੀ ਯਾਰ ਲੋਕ ਨੇ ਜਿਹੜੇ ਉਹ ਮੇਰੀ ਵੀਡੀਓ ਕਿਉਂ ਦੇਖਣਗੇ, ਤੁਹਾਡੀ ਵੀਡੀਓ ਲੋਕ ਕਿਵੇਂ ਦੇਖਣਗੇ, ਜਦ ਕਿ ਤੁਸੀਂ ਐਜੂਕੇਸ਼ਨ ਕਰਦੇ ਪਏ ਹੋ, ਐਜੂਕੇਸ਼ਨ ਕਿਸੇ ਨੂੰ ਕੋਈ ਚੀਜ਼ ਤੁਸੀਂ ਸਿਖਾ ਰਹੇ ਹੋ। ਤੁਹਾਡੇ ਮੁਕਾਬਲੇ ਕੋਈ ਹੋਰ ਵੀ ਬਹੁਤ ਸਾਰੇ ਯੂਟਿਊਬਰ ਨੇ ਜਿਹੜੇ ਸਿਖਾਉਂਦੇ ਪਏ ਨੇ, ਤੁਸੀਂ ਉਹਨਾਂ ਤੋਂ ਵਧੀਆ ਕਿਵੇਂ ਕਰ ਸਕਦੇ ਹੋ? ਜਦੋਂ ਤੱਕ ਤੁਸੀਂ ਉਹਨਾਂ ਤੋਂ ਵਧੀਆ ਐਕਸਪਲੇਨ ਨਹੀਂ ਕਰੋਗੇ, ਉਦੋਂ ਤੱਕ ਲੋਕ ਤੁਹਾਡੇ ਨਾਲ ਨਹੀਂ ਜੁੜਨਗੇ, ਲੋਕ ਤੁਹਾਨੂੰ ਨਹੀਂ ਦੇਖਣਗੇ, ਤੁਹਾਡੀ ਵੀਡੀਓ ਨੂੰ ਪ੍ਰਮੋਟ ਨਹੀਂ ਕਰੇਗਾ YouTube। ਮੰਨ ਕੇ ਚਲੋ ਤੁਸੀਂ 5 ਮਿੰਟ ਦੀ ਵੀਡੀਓ ਬਣਾਈ ਹੈ, ਜੇ ਤੁਸੀਂ ਇਹਦੇ ਵਿੱਚ ਵਧੀਆ ਤਰੀਕੇ ਨਾਲ ਸਟੈਪ ਬਾਈ ਸਟੈਪ ਤੁਸੀਂ ਸਿਖਾ ਰਹੇ ਹੋ, ਐਕਸਪਲੇਨ ਵਧੀਆ ਕਰਦੇ ਪਏ ਹੋ, ਤਾਂ ਲੋਕ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਗੇ, ਤੁਹਾਡੇ ਚੈਨਲ ਨੂੰ ਲਾਈਕ ਵੀ ਕਰਨਗੇ, ਕਮੈਂਟ ਵੀ ਕਰਨਗੇ ਤੇ ਤੁਹਾਡੇ ਮਤਲਬ ਵੀ ਤੁਹਾਡੇ ਨਾਲ ਜੁੜਨਗੇ ਵੀ ਤੇ YouTube ਵੀ ਪ੍ਰਮੋਟ ਕਰੇਗਾ। ਹੁਣ ਮੰਨ ਕੇ ਚੱਲੋ ਕੋਈ ਬੰਦਾ ਫਿਲਮ ਬਣਾਉਂਦਾ ਵਾ, ਹਨਾ, ਫਿਲਮ ਜਦੋਂ ਬਣਾਉਂਦਾ ਉਹ 3 ਘੰਟੇ ਦੀ ਫਿਲਮ ਬਣਾਉਂਦਾ ਜੀ, ਠੀਕ ਆ, 3 ਘੰਟੇ ਦੀ ਫਿਲਮ ਬਣਾਉਂਦਾ ਵਾ, ਪਰ ਜਦੋਂ ਉਹ ਟ੍ਰੇਲਰ ਕੱਟਦਾ, ਟੀਜ਼ਰ ਕੱਟਦਾ ਵਾ, ਉਹ ਨਾ ਮਤਲਬ 3 ਕੁ ਮਿੰਟ ਦਾ ਟ੍ਰੇਲਰ ਕੱਟਦਾ, 3 ਘੰਟੇ ਦੀ ਫਿਲਮ ਚੋਂ ਮੇਨ ਮੇਨ ਪਾਰਟ ਕੱਟ ਕੇ, ਜਦੋਂ ਮੇਨ ਮੇਨ ਪਾਰਟ ਕੱਟ ਕੇ ਤੁਹਾਨੂੰ ਦਿਖਾਉਂਦਾ ਵਾ, ਤੁਸੀਂ ਟ੍ਰੇਲਰ ਦੇਖਦੇ ਹੋ, ਤੁਸੀਂ ਕਹਿੰਦੇ ਹੋ ਯਾਰ ਟ੍ਰੇਲਰ ਬਹੁਤ ਸੋਹਣਾ ਵਾ, ਹਨਾ, ਵੀ ਫਿਲਮ ਵੀ ਸੋਹਣੀ ਹੋਊਗੀ ਤੇ ਅਸੀਂ ਫਿਲਮ ਦੇਖਣ ਜਾਵਾਂਗੇ। ਤੁਸੀਂ ਟ੍ਰੇਲਰ ਦੇਖ ਕੇ ਫਿਲਮ ਦੇਖਣ ਜਾਂਦੇ ਹੋ, ਸਟਾਰਟਿੰਗ ਤੇ ਨਹੀਂ ਨਾ ਫਿਲਮ ਦੇਖਦੇ, ਤੁਹਾਨੂੰ ਥੀਏਟਰ ਦੇ ਵਿੱਚ ਜਾ ਕੇ ਪਤਾ ਲੱਗਦਾ ਵੀ ਯਾਰ ਫਿਲਮ ਵਧੀਆ ਜਾਂ ਮਾੜੀ ਆ ਜਾਂ ਮਤਲਬ ਵੀ ਐਵਰੇਜ ਹੀ ਆ। ਹਾਂ, ਸੋ ਇਸ ਕਰਕੇ ਤੁਸੀਂ ਵੀ ਇਹ ਚੀਜ਼ ਦੇਖੋ ਵੀ ਜਿਹੜਾ ਮੈਂ 5 ਮਿੰਟ ਦੇ ਵਿੱਚ ਵੀਡੀਓ ਬਣਾ ਰਿਹਾ ਵਾਂ, ਇਹਦੇ ਵਿੱਚ ਮੈਂ ਲੋਕਾਂ ਨੂੰ ਆਪਣੇ ਨਾਲ ਕਿਵੇਂ ਜੋੜ ਸਕਦਾ, ਐਕਸਪਲੇਨ ਕਿਵੇਂ ਕਰ ਸਕਦਾ ਵਾਂ। ਸੋ ਬਹੁਤ ਸਾਰੇ ਜਿਹੜੇ ਮੇਰੇ ਭੈਣ ਭਰਾ ਨੇ ਮੇਰੇ ਕੋਲੋਂ ਕਲਾਸਾਂ ਲਾ ਕੇ ਜਾਂਦੇ ਨੇ ਜਲੰਧਰ ਦੇ ਵਿੱਚ, ਹਨਾ, ਤੇ ਜਦੋਂ ਉਹ ਆਉਂਦੇ ਨੇ ਉਹਨਾਂ ਨੂੰ ਕੁਝ ਵੀ ਨਹੀਂ ਹੁੰਦਾ। ਜਦੋਂ ਮੇਰੇ ਕੋਲੋਂ ਸਕਿੱਲ ਸਿੱਖ ਕੇ ਜਾਂਦੇ ਆ ਨਾ, ਉਹ ਕਹਿੰਦੇ ਵੀਰ ਜੀ YouTube ਤੇ ਸਫਲ ਹੋਣਾ ਕੋਈ ਔਖਾ ਨਹੀਂ ਹੈਗਾ, ਕਹਿੰਦੇ ਸੌਖਾ ਹੀ ਬੜਾ ਕੰਮ ਆ, ਕਿਉਂਕਿ ਉਹਨਾਂ ਨੂੰ ਮੈਂ ਸਕਿੱਲ ਹੀ ਇਸ ਤਰੀਕੇ ਨਾਲ ਸਿਖਾਉਂਦਾ ਵਾਂ। ਜਦੋਂ ਸਿੱਖ ਕੇ ਜਾਂਦੇ ਨੇ ਕਹਿੰਦੇ ਕਿ ਪੈਸਾ ਕਮਾਉਣਾ ਕੋਈ ਔਖਾ ਨਹੀਂ ਹੈਗਾ ਵੀਰ ਜੀ, ਪੈਸਾ ਕਮਾਉਣਾ ਬਹੁਤ ਸੌਖਾ ਵਾ, ਅਸੀਂ ਮਤਲਬ ਤੁਹਾਡੇ ਕੋਲ ਹੁਣ ਸਕਿੱਲ ਸਿੱਖ ਲਈ ਆ, ਹੁਣ ਜਾ ਕੇ ਅਸੀਂ ਇੱਥੇ ਕੰਮ ਕਰਾਂਗੇ। ਤੇ ਕਈ ਯੂਟਿਊਬਰ ਇਹੋ ਜਿਹੇ ਵੀ ਨੇ ਜਿਹੜੇ ਮੇਰੇ ਕੋਲ ਸਿੱਖ ਗਏ ਨੇ, ਅੱਜ ਦੀ ਡੇਟ ਦੇ ਵਿੱਚ 30 ਤੋਂ ਲੈ ਕੇ 35,000 ਰੁਪਇਆ ਘਰੇ ਬੈਠੇ ਕਮਾ ਰਹੇ ਨੇ। ਸੋ ਪੈਸਾ ਤੁਸੀਂ ਵੀ ਕਮਾ ਸਕਦੇ ਹੋ, ਪੈਸਾ ਕਮਾਉਣਾ ਕੋਈ ਔਖਾ ਨਹੀਂ ਹੈਗਾ, ਬਸ ਤੁਹਾਡੇ ਅੰਦਰ ਸਕਿੱਲ ਹੋਣੀ ਚਾਹੀਦੀ ਆ, ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਕਰਨ ਦਾ ਵੀ ਯਾਰ ਮੈਂ ਕਰਨਾ ਹੀ ਕਰਨਾ ਵਾ। ਕਈਆਂ ਦੇ ਅੰਦਰ ਜਜ਼ਬਾ ਬਹੁਤ ਜ਼ਿਆਦਾ ਵਾ, ਪਰ ਉਹਨਾਂ ਦੇ ਅੰਦਰ ਸਕਿੱਲ ਨਹੀਂ ਹੈਗੀ। ਜਦੋਂ ਤੱਕ ਤੁਹਾਡੇ ਅੰਦਰ ਸਕਿੱਲ ਨਹੀਂ ਹੋਊਗੀ, ਐਕਸਪਲੇਨ ਕਰਨ ਦੀ ਸਮਰੱਥਾ ਨਹੀਂ ਹੋਊਗੀ, ਐਕਸਪਲੇਨ ਕਿਵੇਂ ਕਰਨਾ ਲੋਕਾਂ ਨੂੰ, ਅਸੀਂ ਲੋਕਾਂ ਨੂੰ ਕਿਵੇਂ ਆਪਣੇ ਨਾਲ ਜੋੜਨਾ, ਲੋਕਾਂ ਨੂੰ ਕਿਵੇਂ ਸਿਖਾਉਣਾ, ਜਦੋਂ ਤੱਕ ਤੁਹਾਡੇ ਕੋਲ ਇਹ ਚੀਜ਼ ਨਹੀਂ ਆਊਗੀ ਉਦੋਂ ਤੱਕ ਤੁਸੀਂ ਸਫਲ ਹੋ ਹੀ ਨਹੀਂ ਸਕਦੇ ਹੈਗੇ।
ਸੋ ਜਿਹੜੀ ਮੇਰੀ ਕਲਾਸਾਂ ਲੱਗਦੀਆਂ ਨੇ ਜਲੰਧਰ ਸ਼ਹਿਰ ਦੇ ਵਿੱਚ, ਮੈਂ ਉਹਨਾਂ ਨੂੰ ਇਹੀ ਚੀਜ਼ਾਂ ਸਿਖਾਉਂਦਾ ਵਾਂ। ਉਹਦੇ ਵਿੱਚ ਮਤਲਬ ਤੁਸੀਂ ਲੋਕਾਂ ਨੂੰ ਕਿਵੇਂ ਐਕਸਪਲੇਨ ਕਰਨਾ ਵਾ, ਕਿਵੇਂ ਵੀਡੀਓ ਨੂੰ ਸ਼ੂਟ ਕਰਨਾ, ਕਿਵੇਂ ਵੀਡੀਓ ਨੂੰ ਐਡਿਟ ਕਰਨਾ ਵਾ, ਕਿਵੇਂ ਵੀਡੀਓ ਦਾ ਥੰਬਨੇਲ ਬਣਾਉਣਾ, ਕਿਵੇਂ ਵੀਡੀਓ ਦਾ ਟਾਈਟਲ ਲਿਖਣਾ, ਟੈਗ ਲਾਉਣੇ ਆ, ਡਿਸਕ੍ਰਿਪਸ਼ਨ ਲਿਖਣੀ ਆ, ਜਿਹਦੇ ਨਾਲ ਤੁਹਾਡੀ ਵੀਡੀਓ ਮਤਲਬ ਵੀ ਲੋਕ ਦੇਖਣ, ਵਾਇਰਲ ਹੋਵੇ ਹਨਾ, ਤੇ ਤੁਹਾਡੇ ਨਾਲ ਲੋਕ ਜੁੜਨ। ਇਹੀ ਚੀਜ਼ਾਂ ਮੈਂ ਆਪਣੀ ਕਲਾਸ ਦੇ ਵਿੱਚ ਸਿਖਾਉਂਦਾ ਵਾਂ। ਅਗਰ ਤੁਸੀਂ ਉਹ ਮੇਰੀ ਕਲਾਸ ਲਗਾਉਣਾ ਚਾਹੁੰਦੇ ਹੋ ਜਿਹੜੀ ਜਲੰਧਰ ਸ਼ਹਿਰ ਦੇ ਵਿੱਚ ਲੱਗਦੀ ਆ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਪੁੱਛ ਸਕਦੇ ਹੋ ਸਾਡੀ ਟੀਮ ਕੋਲੋਂ ਵੀ ਜਿਹੜੀ ਜਲੰਧਰ ਸ਼ਹਿਰ ਦੇ ਵਿੱਚ ਆ ਉਹ ਕਿਹੜੀ ਜਗ੍ਹਾ ਦੇ ਉੱਤੇ ਸਾਡੀ ਕਲਾਸ ਲੱਗਦੀ ਹੈ, ਕਿੰਨੇ ਤੋਂ ਕਿੰਨੇ ਉਹਦੀ ਟਾਈਮਿੰਗ ਰਹਿੰਦੀ ਆ, ਤੇ ਜਿਹੜੀ ਉਹਦੀ ਸੀਟ ਬੁਕਿੰਗ ਕਰਾਉਣ ਦਾ ਜੋ ਵੀ ਪ੍ਰੋਟੋਕੋਲ ਆ, ਜੋ ਵੀ ਪ੍ਰੋਸੈਸ ਆ, ਉਹ ਕੀ ਰਹਿੰਦਾ ਵਾ। ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਕੋਲੋਂ ਤੁਸੀਂ ਪੁੱਛ ਸਕਦੇ ਹੋ। ਅਗਰ ਤੁਸੀਂ ਮੇਰੇ ਕੋਲੋਂ ਉਹ ਕਲਾਸ ਤੁਸੀਂ ਲਗਾ ਜਾਂਦੇ ਹੋ ਨਾ ਐਤਵਾਰ ਨੂੰ, ਜਿਹੜੀ ਇੱਕ ਦਿਨ ਦੀ ਮੇਰੀ ਕਲਾਸ ਲੱਗਦੀ ਆ, ਤਾਂ ਮੈਂ ਗਾਰੰਟੀ ਦਿੰਦਾ ਤੁਹਾਨੂੰ, ਤੁਸੀਂ ਮਹੀਨੇ ਦੇ ਤੁਸੀਂ 40,000 ਤੋਂ ਲੈ ਕੇ 50,000 ਰੁਪਿਆ, 40,000 ਤੋਂ 50,000 ਰੁਪਿਆ ਤੁਸੀਂ ਬੜੇ ਆਰਾਮ ਨਾਲ ਤੁਸੀਂ YouTube ਤੋਂ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਕੋਈ ਔਖਾ ਨਹੀਂ ਹੈਗਾ। ਕਲਾਸ ਲਗਾਉਣ ਤੋਂ ਬਾਅਦ ਤੁਹਾਨੂੰ ਵੀ ਪਤਾ ਲੱਗੇਗਾ ਕਿ ਵੀਰ ਜੀ ਬਹੁਤ ਸੌਖਾ ਕੰਮ ਆ। ਤੁਸੀਂ ਆਪ ਕਹੋਗੇ, ਯਾਰ ਇਹ ਤਾਂ ਬਹੁਤ ਹੀ ਸੌਖਾ ਕੰਮ ਆ। ਬਸ ਤੁਹਾਡੇ ਅੰਦਰ ਦੇਖੋ ਟੈਲੈਂਟ ਹੈਗਾ ਵਾ, ਪਰ ਕੀ ਹੈ ਕਿ ਤੁਹਾਡੇ ਅੰਦਰ ਸਕਿੱਲ ਨਹੀਂ ਹੈਗੀ ਵੀ ਉਹ ਸਕਿੱਲ ਤੁਸੀਂ ਕਿੱਥੋਂ ਲਿਆਉਣੀ ਆ। ਉਹ ਸਕਿੱਲ ਤੁਹਾਨੂੰ ਮੈਂ ਸਿਖਾਊਂਗਾ। ਟੈਲੈਂਟ ਤੁਹਾਡਾ ਹੋਊਗਾ, ਸਕਿੱਲ ਮੈਂ ਤੁਹਾਨੂੰ ਸਿਖਾਊਂਗਾ। ਇਹ ਦੋਨੇ ਚੀਜ਼ਾਂ ਨੂੰ ਜੋੜ ਕੇ ਤੁਸੀਂ YouTube, Facebook, Instagram ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਗਾਰੰਟੀ ਦਿੱਤੀ, ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਕਮਾਓਗੇ, ਇਹ ਮੇਰਾ ਵਾਅਦਾ ਵਾ। ਬਸ ਐਂ ਵੀ ਤੁਹਾਡੇ ਅੰਦਰ ਸਕਿੱਲ ਹੋਣੀ ਚਾਹੀਦੀ ਹੈ। ਜਦੋਂ ਤੱਕ ਤੁਸੀਂ ਸਕਿੱਲ ਨਹੀਂ ਸਿੱਖੋਗੇ, ਉਦੋਂ ਤੱਕ ਪ੍ਰੋਪਰਲੀ ਤੁਹਾਨੂੰ ਨਹੀਂ ਪਤਾ ਲੱਗੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਆ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।